Hunar Time Channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਫਰੀਦਕੋਟ ਵਿੱਚ ਦਸ਼ਮੇਸ਼ ਪਬਲਿਕ ਸਕੂਲ ਦੇ ਡਰਾਈਵਰ ਨਾਲ ਕੁਝ ਵਿਅਕਤੀਆਂ ਨੇ ਕੁੱਟ/ਮਾਰ ਕੀਤੀ। ਉਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਪੂਰਾ ਮਾਮਲਾ ਜਾਣਦੇ ਹਾਂ ਉਸ ਡਰਾਈਵਰ ਤੋਂ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਮੈਂ ਹੀ ਸਵੇਰ ਬੱਚੇ ਲੈ ਕੇ ਆ ਰਿਹਾ ਸੀਗਾ, ਸਕੂਲ ਦੇ ਤਕਰੀਬਨ ਨਜ਼ਦੀਕ ਆ ਹੀ ਗਿਆ ਸੀਗਾ ਤੇ ਆਈਟੀਆਈ ਗੇਟ ਦੇ ਕੋਲੇ ਮੈਂ ਆ ਰਿਹਾ ਸੀਗਾ ਤੇ ਇੱਧਰੋਂ ਸ਼ਹਿਰ ਵਾਲੇ ਪਾਸੋਂ ਇੱਕ ਸਵਿਫਟ ਗੱਡੀ ਆ ਰਹੀ ਸੀਗੀ।
ਅੱਛਾ।
ਉਹਨੇ ਯਕਦਮ ਉੱਥੇ ਮੇਰੇ ਅੱਗੋਂ ਦੀ ਗੱਡੀ ਕੱਢਤੀ ਹਲਕੇ ਜਿਹੇ ਬ੍ਰੇਕ ਦੇ ਕੇ, ਤੇ ਉਹ ਹਲਕੇ ਜਿਹੇ ਬ੍ਰੇਕ ਲੱਗੇ ਸੀਗੇ ਤੇ ਮੈਂ ਕੋਸ਼ਿਸ਼ ਕੀਤੀ ਵੀ ਚਲੋ ਮੈਂ ਲੰਘਾ ਦਿੰਦਾ, ਪਰ ਉਹਨੇ ਫੇਰ ਵੀ ਮੇਰੇ ਅੱਗੋਂ ਦੀ ਕੱਢਤੀ। ਮੈਂ ਮਸਾਂ ਬਚਾਅ ਕੀਤਾ ਗਾ, ਗੱਡੀ ਐਕਸੀਡੈਂਟ ਹੋਣੋਂ ਬਚਾਤੀ। ਫਿਰ ਉਹਨੇ ਮੇਰੇ ਬਰਾਬਰ ਹੀ, ਕਿਉਂਕਿ ਜਦੋਂ ਰੋਕੀ ਗਈ ਗੱਡੀ ਬ੍ਰੇਕ ਮਾਰਨ ਦੇ ਨਾਲ ਤੇ ਬਰਾਬਰ ਰੋਕ ਕੇ, ਤੇ ਜਦੋਂ ਮੈਂ ਉਹਨੂੰ ਹਲਕੇ ਜਿਹੇ ਇਸ਼ਾਰੇ ਦੇ ਨਾਲ ਉਹਨੂੰ ਕਿਹਾ ਕਿ ਵੀ ਭਾਈ ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਗੀ, ਉਹ ਮੈਨੂੰ ਗਾਲੀ ਗਲੋਚ ਕਰਨ ਲੱਗ ਪਿਆ ਗਾ ਗੱਡੀ ਦੇ ਵਿੱਚ ਹੀ।
ਜੀ।
ਤੇ ਫਿਰ ਮੈਨੂੰ ਗੁੱਸਾ ਆਇਆ ਇਸ ਗੱਲ ਦਾ ਵੀ ਯਾਰ ਵੀ ਇੱਕ ਤਾਂ ਬੰਦਾ ਗਲਤੀ ਕਰਦਾ ਗਾ ਤੇ ਇੱਕ ਉੱਤੋਂ ਹਮਕੋ ਤੁਮਕੋ ਕਰਦਾ ਗਾ। ਮੈਂ ਸਕੂਲ ਦੇ ਵਿੱਚ ਆ ਗਿਆ ਤੇ ਬੱਚੇ ਆਪਦੇ ਉਤਾਰ ਕੇ ਤੇ ਬਲਾਕ ਦੇ ਵਿੱਚ ਜਾ ਰਿਹਾ ਸੀਗਾ ਤੇ ਉਹਨੇ ਨੂੰ ਫੇਰ ਉਹ ਅੱਗੋਂ ਆਈ ਜਾਂਦਾ ਸੀਗਾ ਮੁੰਡਾ ਬਲਾਕ ਦੇ ਕੋਲ। ਹੁਣ ਮੈਂ ਸਿਆਣ ਕੇ ਮੈਂ ਉਹਨੂੰ ਇਹੀ ਕਿਹਾ, ਮੈਂ ਕਿਹਾ ਵੀਰ ਯਾਰ ਤੁਹਾਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਕਿ ਮੈਂ ਮਸਾਂ ਬਚਾਈ ਆ। ਤੇ ਉਹ ਕਹਿੰਦਾ ਗਾ ਵੀ ਤੂੰ ਗਲਤ ਸੀਗਾ। ਮੈਂ ਕਿਹਾ ਯਾਰ ਮੇਰੀ ਕੀ ਗਲਤੀ ਹੈ, ਮੈਂ ਤਾਂ ਮੇਨ ਤੇ ਆ ਰਿਹਾ ਵਾਂ। ਤੇ ਕਹਿੰਦਾ ਨਹੀਂ ਨਹੀਂ ਤੂੰ ਗਲਤ ਸੀਗਾ ਗਾ। ਤੇ ਮੁੜ ਕੇ ਆਂਦਾ ਗਾ ਵੀ ਤੂੰ ਕੌਣ ਹੁੰਨਾ ਗਾ, ਤੂੰ ਮੈਨੂੰ ਜਾਣਦਾ ਨਹੀਂ ਗਾ ਮੈਂ ਕੌਣ ਆ, ਮੇਰੀ ਪਾਵਰ ਬਹੁਤ ਆ, ਮੈਂ ਐਂ ਕਰ ਦੂੰ ਜਿਉਂ ਕਰ ਦੂੰਗਾ। ਮੁੜ ਕੇ ਮੈਨੂੰ ਆਂਦਾ ਗਾ ਵੀ ਤੂੰ ਆਪਦਾ ਪਿੰਡ ਦੱਸ। ਮੈਂ ਪਿੰਡ ਦੱਸਤਾ ਆਪਦਾ। ਫਿਰ ਆਂਦਾ ਆਪਦਾ ਨੰਬਰ ਦੇ, ਮੈਂ ਨੰਬਰ ਵੀ ਦੇਤਾ। ਉਦੋਂ ਤਕਰੀਬਨ ਇਹ ਘਟਨਾ ਘੰਟੇ ਕੁ ਬਾਅਦ ਯਾਨੀ ਕਿ 9:48 ਕੁ ਮਿੰਟ ਤੇ ਸਮਥਿੰਗ ਫੋਨ ਆਇਆ। ਉਹ ਕਹਿੰਦਾ ਕਿ ਵੀ ਬਾਈ ਤੂੰ ਬਾਹਰ ਆ ਇਹ। ਮੈਂ ਕਿਹਾ ਯਾਰ ਵੀ ਮੈਂ ਬਾਹਰ ਹੀ ਆ, ਇੱਕ ਨੰਬਰ ਗੇਟ ਤੇ ਆ। ਤੇ ਕਹਿੰਦਾ ਮੈਂ ਵੀ ਇੱਕ ਨੰਬਰ ਗੇਟ ਤੇ ਆ। ਮੈਂ ਕਿਹਾ ਮੈਂ ਤਾਂ ਆਪ ਇੱਕ ਨੰਬਰ ਗੇਟ ਤੇ ਖੜਾ ਵਾਂ। ਇੱਥੇ ਮੇਰੇ ਨਾਲ ਡਰਾਈਵਰ ਵੀਰ ਵੀ ਮੇਰੇ ਨਾਲ ਦੇ ਸੀਗੇ ਤੇ ਇੱਥੇ ਕਿਤੇ ਨਹੀਂ ਦਿਸੇ ਗਏ। ਤੇ ਉਦੋਂ ਬਾਅਦ ਚ ਮੈਂ ਫੋਨ ਕੱਟਤਾ ਗਾ। ਉਦੋਂ ਬਾਅਦ ਫੇਰ ਫੋਨ ਆਇਆ ਕਿਸੇ ਹੋਰ ਨੰਬਰ ਤੋਂ, ਉਹਦੇ ਤੇ ਵੀ ਆਂਦੇ ਕਹਿੰਦੇ ਤੂੰ ਬਾਹਰ ਆ। ਮੈਂ ਕਿਹਾ ਯਾਰ ਮੈਂ ਹੈ ਹੀ ਬਾਹਰ ਆ। ਕਹਿੰਦਾ ਕਿ ਵੀ ਤੂੰ ਇੱਕ ਨੰਬਰ ਗੇਟ ਤੇ ਆ ਜਾ ਫੇਰ ਆਂਦੇ। ਉਹਨਾਂ ਨੂੰ ਪਤਾ ਨਹੀਂ ਹੋਣਾਗਾ ਵੀ ਗੇਟ ਕਿਹੜਾ ਕਿਹੜਾ ਨਹੀਂ, ਤੇ ਹਾਲਾਂਕਿ ਇੱਕ ਨੰਬਰ ਗੇਟ ਇੱਥੇ ਨਾਲ ਹੈ। ਤੇ ਉਹ ਮੁੜ ਕੇ ਆਇਆ ਕਿ ਵੀ ਇੱਥੇ ਆ ਜਾ, ਬਾਹਰ ਆ ਜਾ। ਫੇਰ ਵੀ ਮੈਂ ਨਹੀਂ ਗਿਆ ਗਾ। ਤੀਜੀ ਵਾਰ ਫੇਰ ਕਾਲ ਆਉਣ ਤੇ ਕਹਿੰਦੇ ਵੀ ਯਾਰ ਤੇਰੇ ਨਾਲ ਵੈਸੇ ਹੀ ਗੱਲ ਕਰਨੀ ਹੈ, ਜਿੱਥੇ ਤੜਕੇ ਗੱਲਬਾਤ ਹੋਈ ਸੀਗੀ ਉੱਥੇ ਆ ਜਾ। ਤੇ ਮੈਂ ਨਾਲ ਦੇ ਵੀਰਾਂ ਮੇਰੇ ਨਾਲ ਦੋ ਤਿੰਨ ਜਾਣੇ ਸੀਗੇ ਖੜੇ ਗੇ, ਉਹਨਾਂ ਨੂੰ ਦੱਸੀ ਗਈ ਤੇ ਮੈਂ ਕਿਹਾ ਚੱਲ ਉਹ ਵੈਸੇ ਹੀ ਗੱਲ ਕਰਨੀ ਆ। ਹਾਲਾਂਕਿ ਉਹ ਤਾਂ ਰੋਕਦੇ ਸੀਗੇ ਮੈਨੂੰ ਵੀ ਉੱਥੇ ਕੀ ਪਤਾ ਕੀ ਗੱਲ ਹੋ ਜਾਣੀ। ਮੈਂ ਕਿਹਾ ਨਹੀਂ ਉਹਨੇ ਵੈਸੇ ਹੀ ਗੱਲ ਕਰਨੀ ਆ। ਤੇ ਮੈਂ ਤੁਰ ਪਿਆ ਉਧਰ ਨੂੰ ਤੇ ਅਸੀਂ ਤਿੰਨ ਕੁ ਜਾਣੇ ਮੂਹਰੇ ਲੱਗੇ ਜਾਂਦੇ ਆ ਤੇ ਦੂਜੇ ਮੇਰੇ ਪੰਜ ਸੱਤ ਵੀਰ ਜਿਹੜੇ ਨਾਲ ਹੋਰ ਸੀਗੇ ਉਹ ਮਗਰ ਤੁਰੇ ਜਾਂਦੇ ਆ। ਜਾ ਕੇ ਬਸ ਇੱਕ ਬੰਦੇ ਨੇ ਇਹ ਗੱਲ ਕਹੀ ਆ ਵੀ ਯਾਰ ਤੂੰ ਖਾਲਸਾ ਬੰਦਾ, ਅਸੀਂ ਲੜਨ ਨਹੀਂ ਆਏ। ਤੇ ਦੂਜਾ ਮੈਨੂੰ ਫੜ ਕੇ ਖਿੱਚ ਕੇ ਲੈ ਗਿਆ ਵਾ। ਉਹ ਗੱਡੀ ਸਿੱਟਣ ਲੱਗੇ ਸੀ ਆਈਟੀਆਈ ਵਾਲੀ ਸਾਈਡ ਨੂੰ, ਲੈ ਗਏ ਮੈਨੂੰ ਖਿੱਚ ਕੇ।
ਫਿਰ ਇਹ ਬੰਦੇ ਨੂੰ ਗੁੱਸਾ ਆਇਆਗਾ ਵੀ ਯਾਰ ਵੀ ਸਾਡਾ ਬੰਦਾ ਕੁੱਟਣ ਲੱਗੇ ਹੈਗਾ, ਤੇ ਇਹਨੇ ਛਡਾਉਣ ਦੀ ਕੋਸ਼ਿਸ਼ ਕੀਤੀ, ਨਾ ਕਿ ਇਹਨੇ ਕੋਈ ਹੋਏ ਤਾਂ ਹੱਥ ਚੱਕਿਆਗਾ, ਇਹਨੂੰ ਫੜ ਲਿਆ, ਗਲਾ ਗੁਲਾ ਘੁੱਟਿਆਗਾ, ਮੈਨੂੰ ਉਹਨਾਂ ਨੇ ਪਹਿਲਾਂ ਛੱਡਤਾ, ਜਦੋਂ ਇਹਦੇ ਗਲ ਪੈ ਗਏ ਤੇ ਫਿਰ ਮੈਨੂੰ ਹੋਇਆਗਾ ਵੀ ਯਾਰ ਬੰਦਾ ਨਾਲ ਦਾ ਯਾਰ ਅਗਲੇ ਕਹਿੰਦੇ ਯਾਰ ਕਟਾਈ ਜਾਂਦਾਗਾ।
ਆਵੇ ਗਲਾ ਘੁੱਟਿਆ ਇੱਥੋਂ ਸਾਰਾ।
ਜਦੋਂ ਮੈਂ ਇਹਨੂੰ ਛਡਾਉਣ ਗਿਆਗਾ ਫਿਰ ਉਹਨਾਂ ਨੇ ਮੈਨੂੰ ਫੜ ਲਿਆਗਾ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਤਕਰੀਬਨ ਜੀ 10 ਵਜੇ ਦੀ ਆ।
ਕਿੰਨੇ ਕੁ ਜਾਣੇ ਸੀ ਜੀ ਉਹ?
ਯਾਨੀ ਕਿ
ਤਿੰਨ ਕਾਰਾਂ 'ਚ ਸੀਗੇ।
ਤਿੰਨ ਕਾਰਾਂ 'ਚ ਸੀਗੇ।
ਮੋਟਰਸਾਈਕਲ ਵੀ ਬਹੁਤ ਸੀ।
ਉਹਨਾਂ ਵਿੱਚੋਂ ਤਿੰਨ ਕੁ ਬੰਦੇ ਆਇਡੈਂਟੀਫਾਈ ਹੋਏ ਆ, ਬਾਕੀ ਸਾਰੇ ਨਹੀਂ ਪਛਾਣ ਵਾਲੇ।
ਉਹਨਾਂ ਵੀ ਧਮਕੀ ਦਿੱਤੀ ਹੈ ਕਿ ਗੋਲੀ ਮਾਰ,
ਹਾਂ ਵੀ ਗੋਲੀ ਮਾਰਨ ਦੀ ਵੀ ਧਮਕੀ ਦਿੱਤੀ, ਕਹਿੰਦੇ ਕਿ ਵੀ ਇਹਦੇ ਭਲਾ ਫਾਇਰ ਮਾਰੋ।
ਕਿਹੜੀ ਸਾਈਡ ਤੋਂ ਆ ਰਹੇ ਸੀ ਗੱਡੀ ਲੈ ਕੇ ਤੁਸੀਂ?
ਅਸੀਂ ਤਲਵੰਡੀ ਰੋਡ ਤੇ। ਉਸ ਤੋਂ ਬਾਅਦ, ਹਾਂ, ਉਸ ਤੋਂ ਬਾਅਦ ਜਦੋਂ ਮੈਂ ਸੜਕ ਦੇ ਇੱਧਰਲੇ ਪਾਸੇ ਆਇਆ, ਉਹਨਾਂ ਤੋਂ ਬਚਦਾ ਬਚਾਉਂਦਾ ਵਾ ਇੱਧਰ ਆ ਕੇ ਫੇਰ ਉਹ ਗਲ ਪੈ ਗਏ, ਦੂਜੀ ਸਾਈਡ ਆ ਗਏ। ਉੱਥੇ ਆ ਕੇ ਮੇਰੀ ਉਹਨਾਂ ਨੇ ਦਸਤਾਰ ਨੂੰ ਹੱਥ ਪਾ ਕੇ ਦਸਤਾਰ ਲਾਤੀ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਆ ਗਈ ਆ ਤੇ ਉਹ ਜਦੋਂ ਦਸਤਾਰ ਲੈ ਗਈ ਤੇ ਮੈਂ ਉਹਨਾਂ ਦੇ ਥੱਲੇ ਦਸਤਾਰ ਤੇ ਉਹਨਾਂ ਦਾ ਹੱਥ ਰਹਿ ਗਿਆ, ਮੈਂ ਨਿਕਲ ਗਿਆ।
ਜੀ।
ਫਿਰ ਮਗਰ ਮੇਰੇ ਰੋੜੇ ਚਲਾਉਂਦੇ, ਉਹ ਵੀ ਮਗਰ ਰੋੜੇ ਚਲਾਉਂਦਾ ਦੀ ਉਵੇਂ ਵੀਡੀਓ ਆਈ ਆ। ਸਕੂਲ ਦੇ ਸੀਸੀਟੀਵੀ ਕੈਮਰੇ ਲੱਗੇ ਆ। ਇੱਕ ਮੇਰੇ ਇੱਥੇ ਪਾਸੇ ਤੇ ਵੱਜਿਆ, ਗਿੱਟੇ ਤੇ ਵੱਜਿਆ, ਸਿਰ 'ਚ ਮੇਰੇ ਫਲਾਈਟ ਰੋੜਾ ਵੱਜਿਆ, ਇਸੀ ਪਰਨੇ ਨਹੀਂ ਵੱਜਿਆ, ਨਹੀਂ ਤਾਂ ਕੋਈ ਮੇਜਰ ਇੰਜਰੀ ਹੋ ਜਾਂਦੀ ਸੀ।
ਅੱਛਾ, ਤੁਹਾਡੇ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਹੈ?
ਹਾਂਜੀ, ਅਸੀਂ ਪੁਲਿਸ ਕੰਪਲੇਂਟ ਕਰਤੀ ਸੀਗੀ। ਪਹਿਲਾਂ ਅਸੀਂ ਫੋਨ ਵੀ ਕਰਤਾ ਸੀਗਾ, ਉਹ ਉਹਨਾਂ ਦੇ ਫਰਾਰ ਹੋਣ ਤੋਂ ਬਾਅਦ ਪੁਲਿਸ ਮੌਕੇ ਤੇ ਆਈ ਵੀ ਸੀਗੀ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਥਾਣੇ ਆ ਜਾਓ। ਥਾਣੇ ਅਸੀਂ ਆਪਦੀ ਦਰਖਾਸਤ ਦੇ ਆਏ ਆ ਤੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਗੀ।
ਉਲਟਾ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਪੱਖ।
ਹਾਂਜੀ, ਉਹ ਸਾਨੂੰ ਪਤਾ ਲੱਗਾ ਗਾ, ਉੱਥੇ ਸਾਰੇ ਪਤਾ ਲੱਗਾ ਗਾ ਵੀ ਬੰਦੇ ਰਸੂਖਦਾਰ ਹੈਗੇ ਆ, ਕੋਈ ਰਾਜਨੀਤਿਕ ਲੀਡਰਾਂ ਨਾਲ ਉਹਨਾਂ ਦੇ ਸੰਬੰਧ ਹੈਗੇ ਆ, ਕੋਈ ਐਮਸੀ ਵੀ ਆ ਵਿੱਚ, ਤੇ ਉਹ ਸਾਰਾ ਦਬਾਅ ਪਾ ਕੇ ਇਸ ਮਤਲਬ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ। ਤੇ ਹਾਲਾਂਕਿ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ, ਕਿਉਂਕਿ ਦਸਤਾਰ ਨੂੰ ਇਹਨਾਂ ਲੋਕਾਂ ਨੇ ਉਹ ਹੀ ਸਮਝ ਲਿਆ ਗਾ ਵੀ ਹਾਂ ਖੜੀ ਇਹ 5 ਮੀਟਰ ਜਾਂ 7 ਮੀਟਰ ਦਾ ਕੱਪੜਾ।
ਜੇ ਪੁਲਿਸ ਨਹੀਂ ਕਾਰਵਾਈ ਕਰਦੀ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਅਸੀਂ ਧਰਨਾ ਵੀ ਲਾਵਾਂਗੇ, ਜਿੱਥੋਂ ਤੱਕ ਵੀ ਸਾਡੇ ਕੋਲੇ ਲੱਗੀ ਵਾਹ ਲਾਈ ਅਸੀਂ ਪੂਰੀ ਲਾਵਾਂਗੇ।
ਗੱਡੀਆਂ ਬੰਦ
ਹਾਂ, ਗੱਡੀਆਂ ਵੀ ਕੱਲ ਨੂੰ ਅਸੀਂ ਬੰਦ ਕਰਾਂਗੇ ਜੇ ਕੋਈ ਕਾਰਵਾਈ ਨਾ ਕਰਦੀ। ਸਮੂਹ ਸਿੱਖ ਜਥੇਬੰਦੀਆਂ ਤੇ ਪ੍ਰਸ਼ਾਸਨ ਨੂੰ ਪਰਜੋਰ ਅਪੀਲ ਹੈ ਵੀ ਇਸ ਮਸਲੇ ਦੇ ਵਿੱਚ ਮੇਰਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਕਿਉਂਕਿ ਇਹ ਕੋਈ ਨਿੱਕੀ ਜਿਹੀ ਗੱਲ ਨਹੀਂ ਹੈ ਵੀ ਜੇ ਮੰਨ ਲਓ ਵੀ ਅੱਜ ਇਸ ਘਟਨਾ ਤੇ ਕੋਈ ਵੀ ਐਕਸ਼ਨ ਨਾ ਹੋਇਆ ਤੇ ਨਾ ਮੇਰਾ ਸਾਥ ਦਿੱਤਾ ਗਿਆਗਾ, ਤੇ ਇਹ ਤਾਂ ਆਏ ਦਿਨ ਇਦੋਂ ਵੀ ਵੱਧ ਦਸਤਾਰਾਂ ਲੈਣਗੀਆਂ ਤੇ ਬੇਅਦਬੀਆਂ ਹੋਣਗੀਆਂ। ਜਿਹੜੇ ਗੋਲੀਆਂ ਮਾਰਦੀਆਂ ਧਮਕੀਆਂ ਦੇ ਸਕਦੇ ਹੋ, ਕੁਝ ਵੀ ਕਰਾ ਸਕਦੇ ਆ। ਬਲਕਿ ਮੈਂ ਤਾਂ ਇਹ ਵੀ ਕਹੂੰਗਾ ਵੀ ਜੇ ਆਉਣ ਵਾਲੇ ਟਾਈਮ ਵੀ ਕੋਈ ਰਾਏ ਬਗਾਏ ਇਹ ਬੰਦੇ ਦੁਬਾਰਾ ਅਟੈਕ ਕਰਦੇ ਆ, ਕਿਉਂਕਿ ਉਹਨਾਂ ਦੀ ਮਨਸ਼ਾ ਹੀ ਇਹੋ ਜਿਹੀ ਆ, ਪਤਾ ਨਹੀਂ ਕਿਹੋ ਜਿਹੇ ਮਾਈਂਡ ਦੇ ਬੰਦੇ ਆ ਵੀ ਉਹਨਾਂ ਦੇ ਕੋਲੇ ਸੌਰੀ ਨਾਂ ਦੀ ਕੋਈ ਚੀਜ਼ ਹੈ ਨਹੀਂਗੀ, ਉਲਟਾ ਗਲ ਪੈਂਦੇ ਆ।
ਸਾਰੇ ਹੀ ਹੈਂਕੜਬਾਜੀ ਦਿਖਾਉਂਦੇ ਆ, ਕੋਈ ਵੀ ਬੰਦਾ ਸੁਹਿਰਦ ਨਹੀਂਗਾ ਵੀ ਹਾਂ ਭਾਈ ਵੀ ਇਹ ਗੱਲ ਨੂੰ ਮਿਟਾਇਆ ਜਾ ਸਕੇ ਜਾਂ ਐਡੀ ਵੱਡੀ ਗੱਲ ਅਸੀਂ ਕਰਨ ਲੱਗੇ ਆ, ਅਸੀਂ ਦਸਤਾਰ ਲਾਹੁਣ ਲੱਗੇ ਆ, ਕੋਈ ਸ਼ਰਮ ਨਹੀਂ ਖਾਧੀ। ਮੈਨੂੰ ਤਾਂ ਇੱਥੋਂ ਤੱਕ ਇੱਕ ਬੰਦੇ ਤੇ ਸ਼ਰਮ ਆ ਰਹੀ ਆ, ਇੱਕ ਬੰਦਾ ਕਿ ਮਤਲਬ ਉਹਨੇ ਪੱਗ ਬੰਨ੍ਹੀ ਹੋਈ, ਇਹ ਨਹੀਂ ਪਤਾ ਉਹਦੇ ਕੇਸ ਰੱਖੇ ਸੀ ਕਿ ਨਹੀਂ, ਪਰ ਗੁਰੂ ਸਾਹਿਬ ਦੀ ਬਖਸ਼ੀ ਹੋਈ ਪੱਗ ਤਾਂ ਉਹਦੇ ਬੰਨ੍ਹੀ ਹੋਈ ਸੀਗੀ, ਉਹ ਵੀ ਬੰਦਾ ਉਹਨਾਂ ਦੇ ਵਿੱਚ। ਯਾਰ ਵੀ ਸ਼ਰਮ ਕਰੋ ਯਾਰ, ਗੁਰੂ ਸਾਹਿਬ ਨੂੰ ਬਖਸ਼ੀ ਹੋਈ ਜਿਹੜੀ ਆਪਣਾ ਪੱਗ ਹੈ, ਦਸਤਾਰ ਹੈ, ਇਹਨੂੰ ਤੂੰ ਸਜਾ ਰਿਹਾਗਾ ਤੇ ਉਲਟਾ ਤੁਸੀਂ ਸਾਹਮਣੇ ਵਾਲੇ ਹੀ ਇੱਕ ਗੁਰਸਿੱਖ ਭਰਾ ਦੀ ਪੱਗ ਲੁਹਾ ਰਿਹਾ ਵਾ।
ਉਹਨੇ ਮੇਰਾ ਗਾਤਰਾ ਖਿੱਚਿਆ।
ਤੈਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਤੂੰ ਉਲਟਾ ਉਹਨਾਂ ਦੇ ਗਲ ਪੈਂਦਾ ਵੀ ਯਾਰ ਇਹ ਕੀ ਕਰਨ ਪਏ ਆ ਤੁਸੀਂ। ਪਰ ਇੱਥੇ ਤਾਂ ਪਤਾ ਨਹੀਂ ਕੀ ਹੋ ਗਿਆ, ਖੂਨ ਹੀ ਪਾਣੀ ਹੋ ਗਿਆ। ਲੋਕ ਤਮਾਸ਼ਾ ਜ਼ਿਆਦਾ ਦੇਖਦੇ ਆ ਪਰ ਕਿਸੇ ਦੀ ਹੈਲਪ ਨਹੀਂ ਕਰਦੇਗੇ, ਗਲਤ ਬੰਦਿਆਂ ਦਾ ਜ਼ਿਆਦਾ ਸਾਥ ਦਿੱਤਾ ਜਾਂਦਾ।
ਜਦੋਂ ਇਹ ਸਾਰੀ ਘਟਨਾ ਹੋਈ, ਤੁਸੀਂ ਨਾਲ ਸੀ ਜੀ ਇਹਨਾਂ ਦੇ?
ਹਾਂਜੀ ਬਾਈ ਜੀ, ਨਾਲ ਸੀਗੇ।
ਕੀ ਨਾਮ ਸੀ ਤੁਹਾਡਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਸੰਗਰਾ ਜੀ।
ਅੱਛਾ। ਹਾਂਜੀ, ਕੀ ਗੱਲਬਾਤ ਸੀ ਜੀ ਪੂਰੀ ਇਹ?
ਗੱਲਬਾਤ ਇਹ ਬਾਈ ਜੀ ਆਂਦੇ ਵੀ ਇੱਥੇ ਮਾੜਾ ਜਿਹਾ ਝਗੜਾ ਉਹ ਮੰਨ ਲਓ ਬੋਲਬਾਲਾ ਹੋਇਆ, ਇਹਨੂੰ ਮੇਰੇ ਖੜਿਆਂ ਕੋਲੇ ਖੜਿਆਂ ਤਿੰਨ ਚਾਰ ਫੋਨ ਆਏ ਆ, ਪਰ ਇਹ ਜਾਂਦਾ ਨਹੀਂ ਸੀ। ਮੁੜ ਕੇ ਜਦੋਂ ਪੰਜਵਾਂ ਫੋਨ ਆਇਆ, ਇਹ ਕਹਿੰਦਾ ਬਾਈ ਯਾਰ ਆਪਾਂ ਨੂੰ ਸੱਦੀ ਜਾਂਦੇ, ਆਪਾਂ ਗੱਲ ਹੀ ਕਰਨੀ ਉਹ ਆਂਦੇ, ਤੇ ਅਸੀਂ ਨਾਲ ਇਹਦੇ ਤੁਰ ਪਏ ਉਹਦੀ। ਜਦੋਂ ਉੱਥੇ ਗਏ ਤੇ ਬਸ ਮਾੜੀ ਜਿਹੀ ਗੱਲ ਉਹਨਾਂ ਨੇ ਕੀਤੀ ਹੈ, ਮੁੜ ਕੇ ਇਹਦੇ ਗਲਮੇ 'ਚ ਹੱਥ ਪਾ ਲਿਆ। ਮੁੜ ਕੇ ਜਦੋਂ ਮੈਂ ਗਾਂਹ ਛਡਾਉਣ, ਕਿਉਂਕਿ ਨਾਲ ਗਏ ਸੀ, ਛਡਾਉਣਾ ਤਾਂ ਹੈਗਾ ਹੀ ਸੀ ਜੀ, ਮੈਂ ਛਡਾਉਣ ਲੱਗਾ ਤੇ ਮੇਰੇ ਵੱਲ ਹੋ ਗਈ। ਪਰ ਮੈਂ ਉੱਥੋਂ ਮਾੜਾ ਜਿਹਾ ਪਾਸ ਸਾਈਡ ਤੇ, ਮੇਰਾ ਭਰਾ ਨਾਲ ਆ ਜੀ, ਇਹ ਜਦੋਂ ਗਿਆ ਇਹਨੂੰ ਢਾਹ ਲਿਆ ਜੀ, ਤੇ ਮੁੜ ਕੇ ਮੇਰਾ ਮਗਰੋਂ ਗਾਤਰਾ ਵੀ ਖਿੱਚਿਆ ਗਿਆ। ਮੁੜ ਕੇ ਮੈਂ ਉਹਨਾਂ ਦੇ ਇੱਕ ਅੱਧੇ ਦੇ ਮਾਰੀ ਵੀ ਆ, ਮੁੜ ਕੇ ਇਹਦੇ ਮਗਰ ਜਮਾਂ ਪੈ ਗਏ, ਰੋੜੇ ਰਾੜੇ ਬਹੁਤ ਮਾਰੇ ਜੀ। ਇਸ ਕਰਕੇ ਸਾਨੂੰ ਪ੍ਰਸ਼ਾਸਨ ਤੋਂ ਅਪੀਲ ਆ ਵੀ ਪੂਰਾ ਪੂਰਾ ਸਾਥ ਦਿੱਤਾ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਬਾਹਲਾ ਤਾਂ ਸਾਨੂੰ ਇਹ ਦੁੱਖ ਆ ਜੀ, ਸਾਡੇ ਗੁਰੂ ਦਾ ਬਾਣੇ ਦੀ ਬੇਅਦਬੀ, ਇਹਦਾ ਇਨਸਾਫ ਸਾਨੂੰ ਚਾਹੀਦਾ, ਜ਼ਰੂਰ ਚਾਹੀਦਾ ਜੀ।
ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ?
ਘਟਨਾ ਵੀ ਕੀ ਇਹ ਦੱਸਿਆ ਨਹੀਂ ਸੀ, ਇਹਦੇ ਇੱਧਰ ਨੂੰ ਤੁਰੇ ਜਾਂਦੇ ਸੀ, ਗੱਡੀ ਜਿਹੜੀ ਸਾਡੀ ਸੀ ਉਹ ਵੇਖ ਆਉਣੀ, ਸਾਨੂੰ ਕੋਈ ਇਸੇ ਗੱਲ ਦਾ ਪਤਾ ਨਹੀਂ ਸੀ। ਤੇ ਉੱਥੇ ਜਦੋਂ ਨਾਲ ਸੀ ਮੈਂ ਤੇ ਜਮਾਂ ਤੇ ਗਾਂਹ ਜਾ ਵੜੇ ਮੁੰਡਿਆਂ ਕੋਲੇ ਤੇ ਗੱਲ ਕਰਨੀ ਆਪਾਂ, ਸੱਦਿਆ ਉਹਨਾਂ ਨੇ, ਤੇ ਉਹ ਬਸ ਮਾੜਾ ਜਿਹਾ ਉੱਚੀ ਉੱਚੀ ਬੋਲਣ ਲੱਗ ਗਏ। ਮੁੜ ਕੇ ਇਹਦੇ ਗਲ ਮੈਨੂੰ ਹੱਥ ਪਾ ਲਿਆ ਜੀ, ਖਿੱਚ ਕੇ ਲੈ ਗਏ ਇਹਨੂੰ। ਜਿਹੜਾ ਮੇਰਾ ਭਰਾ ਉਹ ਛਡਾਉਣ ਲੱਗਾ, ਉਹਨੂੰ ਪੈਣ ਲੱਗੇ, ਮੈਂ ਜਾ ਹੋ ਗਿਆ ਗਾਂਹ ਅੱਗੇ ਜੀ। ਉਹ ਮੈਨੂੰ 7-8 ਜਣੇ ਚੁੰਬੜ ਗਏ, ਮੈਨੂੰ ਥੱਲੇ ਸੱਟ ਲਿਆ ਜੀ, ਥੱਲੇ ਸੱਟਤਾ ਧੱਕਾ ਮਾਰ ਕੇ। ਤੇ ਮੁੜ ਕੇ ਫੇਰ ਇਹਦੇ ਵੱਲ ਨੂੰ ਭੱਜ ਪਏ ਜੀ। ਇਹ ਦੂਜੀ ਸੜਕ ਦੇ ਦੂਜੇ ਪਾਸੇ ਜਾ ਵੜੇ ਤੇ ਇਹਦੇ ਮਗਰ ਇੱਟਾਂ ਰੋੜੇ ਚਲਾਏ ਗਏ ਤੇ ਦਸਤਾਰ ਲਾਹੀ ਗਈ ਜੀ ਮਗਰ।
ਜੀ।
ਤੇ ਇਹਨੂੰ ਖਿੱਚ ਕੇ ਗੱਡੀ ਵਿੱਚ ਵੀ ਬਹਾਉਂਦੇ ਸੀ ਅਸੀਂ, ਖਿੱਚ ਕੇ ਲਿਆਂਦਾ ਗੱਡੀ 'ਚ, ਐਂ ਵੀ ਕਹਿੰਦੇ ਵੀ ਜਾਂਦੇ ਵੀ ਗੋਲੀ ਮਾਰ ਤੇ ਗੋਲੀ ਮਾਰ।
ਕਿੰਨੇ ਕੁ ਜਾਣੇ ਸੀ ਲਗਭਗ ਉਹ ਜੀ?
ਉਹ ਹੋਣਗੇ 25-30 ਜਾਣੇ।
ਅੱਛਾ।
ਹਾਂਜੀ, ਅਸੀਂ 7-8 ਜਾਣੇ ਸੀਗੇ।
ਜੀ, ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਤਾਂ ਬਸ ਇਹੀ ਇਨਸਾਫ ਮੰਗਦੇ ਆ ਜੀ, ਜਿਹੜੀ ਗੁਰੂ ਦੀ ਬੇਅਦਬੀ ਹੋਈ ਦਸਤਾਰ ਦੀ, ਉਹਦਾ ਸਾਨੂੰ ਇਨਸਾਫ ਦਿੱਤਾ ਜਾਵੇ।